ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 20 ਅਗਸਤ ਨੂੰ ਹੋਣ ਵਾਲੀ ਬਰਸੀ ਨੂੰ ਲੈ ਕੇ ਨਵੇਂ ਅਕਾਲੀ ਦਲ ਵੱਲੋਂ ਆਪਣੇ ਵਰਕਰਾਂ ਨਾਲ ਅੱਜ ਧੂਰੀ ਦੇ ਵਿੱਚ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ, ਇਕਬਾਲ ਸਿੰਘ ਝੁੰਦਾ ਅਤੇ ਗੋਬਿੰਦ ਸਿੰਘ ਲੌਂਗੋਵਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ, ਇਸ ਵਾਰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਉੱਤੇ ਪੰਜਾਬ ਵਿੱਚੋਂ ਵੱਡੀ ਪੱਧਰ ਤੇ ਇਕੱਠ ਹੋਵੇਗਾ ਅਤੇ ਇਸ ਬਰਸੀ ਮੌਕੇ ਗਿਆਨੀ ਹਰਪ੍ਰੀਤ ਸਿੰਘ ਅਤੇ ਬੀਬੀ ਸਤਵੰਤ ਕੌਰ ਵਿਸ਼ੇਸ਼ ਤੌਰ ਤੇ ਪਹੁੰਚਣਗੇ ਅਤੇ ਲੋਕਾਂ ਨੂੰ ਸੰਬੋਧਨ ਕਰਨਗੇ। ਬਾਦਲ ਧੜੇ ਉੱਤੇ ਵਰਦਿਆਂ ਉਹਨਾਂ ਕਿਹਾ, ਬਾਦਲ ਧੜਾ ਬੁਖਲਾਹਟ ਦੇ ਵਿੱਚ ਹੈ। ਸੁਖਬੀਰ ਬਾਦਲ ਉੱਪਰ ਹੋਏ ਹਮਲੇ ਦਾ ਦੋਸ਼ ਗਿਆਨੀ ਹਰਪ੍ਰੀਤ ਉੱਤੇ ਲਗਾਉਣਾ ਬੁਖਲਾਹਟ ਦੀ ਨਿਸ਼ਾਨੀ ਹੈ। ਸਾਰਿਆਂ ਨੂੰ ਪਤਾ ਹੈ ਇਹ ਹਮਲਾ ਕਿਸ ਨੇ ਕਰਵਾਇਆ ਸੀ ਅਤੇ ਕਿਸ ਨੇ ਕੀਤਾ ਸੀ, ਪਰ ਇਹ ਦੋਸ਼ ਲਗਾਉਣੇ ਬੇਹੱਦ ਗਲਤ ਹਨ। ਉਹਨਾਂ ਕਿਹਾ, ਵੱਡੀ ਗਿਣਤੀ ਵਿੱਚ ਲੋਕ ਸਾਡੇ ਨਾਲ ਜੁੜ ਰਹੇ ਹਨ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਾਕਤਵਰ ਬਣਾਉਣ ਲਈ ਪੰਜਾਬ ਦੇ ਲੋਕ ਹੁਣ ਅੱਗੇ ਆ ਰਹੇ ਹਨ।
ਅੱਜ ਜੋ 20 ਤਰੀਕ ਨੂੰ ਸੰਤ ਲੌਂਗੋਵਾਲ ਸਾਹਿਬ ਜੀ ਦੀ ਸਾਲਾਨਾ ਬਰਸੀ ਲੌਂਗੋਵਾਲ ਵਿੱਚ ਮਨਾਈ ਜਾਂਦੀ ਹੈ, ਉਸ ਸੰਬੰਧੀ ਤਿਆਰੀਆਂ ਲਈ ਅੱਜ ਮੀਟਿੰਗ ਰੱਖੀ ਗਈ ਸੀ ਤੇ ਸਾਰੇ ਇਲਾਕੇ ਦੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਾਹਿਬਾਨ ਉਹ ਅੱਜ ਇੱਥੇ ਹਾਜ਼ਰ ਹੋਏ ਨੇ ਤੇ ਨਾਲ ਹੀ ਲੌਂਗੋਵਾਲ ਸਾਹਿਬ, ਝੁੰਦਾ ਸਾਹਿਬ, ਸਾਰੀ ਲੀਡਰਸ਼ਿਪ ਹਾਜ਼ਰ ਹੋਈ ਹੈ ਤੇ ਉਹਨਾਂ ਨਾਲ ਵਿਚਾਰ ਚਰਚਾ ਕੀਤੀ ਹੈ ਤੇ ਵੱਧ ਤੋਂ ਵੱਧ ਸੰਗਤ ਨੂੰ ਉੱਥੇ ਲਿਜਾਣ ਵਾਸਤੇ ਅਸੀਂ ਬੇਨਤੀ ਕੀਤੀ ਹੈ ਤੇ ਸਾਰਿਆਂ ਨੇ ਭਰੋਸਾ ਦਿਵਾਇਆ ਵੀ ਸਾਰੇ ਪਿੰਡਾਂ ਦੇ ਵਿੱਚੋਂ ਹੀ ਜਿਹੜੀ ਹੈ ਸੰਗਤ ਉੱਥੇ ਪੂਰੇ ਉਤਸ਼ਾਹ ਦੇ ਨਾਲ ਜਿਹੜਾ ਉੱਥੇ ਪਹੁੰਚੂਗੀ ਤੇ ਜਿਹੜੇ ਸਾਡੇ ਲੀਡਰ ਸਾਹਿਬਾਨ ਆ ਰਹੇ ਨੇ, ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਬੀਬੀ ਸਤਵੰਤ ਕੌਰ, ਉਹਨਾਂ ਦੇ ਵਿਚਾਰ ਸੁਣਨ ਨੂੰ ਲੋਕ ਬੜੇ ਉਤਸੁਕ ਨੇ ਤੇ ਇਸ ਲਈ ਬਹੁਤ ਉਤਸ਼ਾਹ ਜਿਹੜਾ ਹੈ ਸੰਗਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਦੂਏ ਸੁਖਬੀਰ ਬਾਦਲ ਤੇ ਜਿਹੜਾ ਹਮਲਾ ਹੋਇਆ ਜੀ ਅੰਮ੍ਰਿਤਸਰ, ਉਹਦੇ ਦੋਸ਼ ਲਾਏ ਜਾ ਰਹੇ ਨੇ, ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੇ ਕਰਾਇਆ ਜੀ।
ਦੇਖੋ, ਇਹ ਬੜੀ ਮੰਦਭਾਗੀ ਗੱਲ ਹੈ ਕਿ ਇੰਨੇ ਨੀਵੇਂ ਪੱਧਰ ਦੀ ਸਿਆਸਤ ਇਹਨਾਂ ਨੇ ਸ਼ੁਰੂ ਕਰਤੀ ਹੈ। ਝੂਠੇ ਦੋਸ਼, ਝੂਠੇ ਇਲਜ਼ਾਮ। ਅੱਜ ਸੰਗਤ ਸਾਰਾ ਕੁਝ ਜਾਣਦੀ ਹੈ ਵੀ ਕਿਹਨੇ ਕੀਤਾ ਹੈ, ਉਹ ਕਿਹਦੇ ਨਾਲ, ਜਿਹੜੇ ਜਿਨ੍ਹਾਂ ਨੇ ਕੀਤਾ ਹੈ ਉਹ ਕਿਹੜੀ ਧਿਰ ਨਾਲ ਜੁੜੇ ਹੋਏ ਨੇ, ਕਿਹੜੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ। ਤੇ ਹੁਣ ਤੁਸੀਂ 7-8 ਮਹੀਨਿਆਂ ਬਾਅਦ ਐਸੇ ਗੰਭੀਰ ਤੇ ਝੂਠੇ ਦੋਸ਼ ਲਾਉਣੇ, ਇਹ ਲੋਕਾਂ ਦੇ ਸਾਹਮਣੇ ਜਿਹੜੀਆਂ ਗੱਲਾਂ ਆ ਰਹੀਆਂ, ਮੈਨੂੰ ਲੱਗਦਾ ਲੋਕ ਜਲਦੀ ਹੀ ਆਉਣ ਵਾਲੇ ਸਮੇਂ 'ਚ ਚੀਜ਼ਾਂ ਦਾ ਨਿਤਾਰਾ ਕਰਨਗੇ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਹੈ ਬਾਦਲ ਦਲ ਹੈ, ਇਹਨਾਂ ਦਾ ਲੋਕਾਂ ਨੇ ਮੂੰਹ ਤੋੜ ਜਵਾਬ ਇਹਨਾਂ ਨੂੰ ਦੇਣਾ।
ਸਰ, ਇੱਕ ਕਹਿ ਰਹੇ ਨੇ ਵੀ ਤੁਸੀਂ ਪ੍ਰਧਾਨ ਤਾਂ ਚੁਣ ਲਿਆ, ਪਹਿਲਾਂ ਪਾਰਟੀ ਦਾ ਬਣਾ ਲਓ।
ਪਾਰਟੀ ਬਣੀ ਹੋਈ ਹੈ ਤਾਂ ਹੀ ਪ੍ਰਧਾਨ ਚੁਣਿਆ, ਭਰਤੀ ਹੋਈ ਹੈ, ਸਾਰਾ ਕੁਝ ਭਰਤੀ ਤੋਂ ਬਾਅਦ ਹੀ ਜਿਹੜੀ ਹੈ ਚੋਣ ਹੋਈ ਹੈ, ਲੋਕਾਂ ਦੇ ਸਾਹਮਣੇ ਭਰਤੀ ਹੋਈ ਹੈ ਸਾਰੀ। ਇਸ ਕਰਕੇ ਇਹ ਤਾਂ ਸਾਰੀਆਂ ਬੁਖਲਾਹਟ ਦੀਆਂ ਨਿਸ਼ਾਨਾਂ। ਤੁਸੀਂ ਦੇਖੋ, ਜਿਸ ਦਿਨ ਦੀ ਇਹ ਚੋਣ ਹੋਈ ਹੈ, ਇੰਨੀ ਬੁਖਲਾਹਟ ਦੇਖਣ ਨੂੰ ਮਿਲ ਰਹੀ ਹੈ ਉਹਨਾਂ ਦੇ ਵਿੱਚ ਵੀ ਜਿਵੇਂ ਅਜੀਬ ਜਿਹੀਆਂ ਗੱਲਾਂ, ਊਲ ਜਲੂਲ ਸਾਰਾ ਜਿਹੜਾ ਹੈ ਆਪਦੀਆਂ ਗੱਲਾਂ ਕਰ ਰਹੇ ਨੇ ਉਹ। ਇਸ ਲਈ ਇਹ ਤਾਂ ਸਾਫ਼ ਸਪਸ਼ਟ ਹੋ ਗਿਆ ਵੀ ਜਿਸ ਤਰ੍ਹਾਂ ਦਾ ਲੋਕਾਂ ਦਾ ਉਤਸ਼ਾਹ ਮਿਲ ਰਿਹਾ ਹੈ, ਜਿਹੜੀ ਨਵੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ 5 ਮੈਂਬਰੀ ਕਮੇਟੀ ਦੀ ਭਰਤੀ ਤੋਂ ਬਾਅਦ ਜੋ ਪ੍ਰਧਾਨ ਤੇ ਉਹਨਾਂ ਦੇ ਸਾਡੇ ਆਗੂ ਚੁਣੇ ਗਏ ਨੇ, ਉਹਨਾਂ ਨੂੰ ਜੋ ਲੋਕਾਂ ਦਾ ਸਮਰਥਨ ਮਿਲਿਆ, ਉਹ ਸਾਰੀ ਚੀਜ਼ ਦੀ ਘਬਰਾਹਟ ਹੀ ਜਿਹੜੀ ਆ ਉਹਨਾਂ ਦੀ ਸਾਹਮਣੇ ਆ ਰਹੀ ਹੈ। ਤਾਂ ਹੀ ਇਹ ਜਿਹੀਆਂ ਗੱਲਾਂ, ਬੇਫਜ਼ੂਲ ਗੱਲਾਂ ਜਿਹੜੀਆਂ ਉਹ ਕਰ ਰਹੇ ਨੇ। ਉਹ ਤਾਂ ਐਂ ਲੱਗਦਾ ਜਿਵੇਂ ਉਹਨਾਂ ਦਾ ਦਿਮਾਗ ਜਿਹੜਾ ਹੈ ਉਹ ਫਿਰ ਗਿਆ ਲੱਗਦਾ।
2027 ਦੀਆਂ ਚੋਣਾਂ ਲੜੋਗੇ ਤੇ ਕਿਸ ਨਿਸ਼ਾਨ ਤੇ ਲੜੋਗੇ?
ਯਾਰ ਇਹ ਕੋਈ ਕਹਿਣ ਦੀ ਗੱਲ ਹੈ ਵੀ ਚੋਣਾਂ ਲੜਾਂਗੇ?
ਕਿਸ ਨਿਸ਼ਾਨ ਤੇ ਲੜੋਗੇ?
ਹਜੇ 1.5 ਸਾਲ ਪਿਆ, ਸਭ ਕੁਝ ਤੁਹਾਡੇ ਸਾਹਮਣੇ ਆ ਜਾਊਗਾ, ਚਿੰਤਾ ਨਾ ਕਰੋ, ਚੋਣਾਂ ਵੀ ਲੜਾਂਗੇ ਤੇ ਜਿੱਤਾਂਗੇ ਵੀ।
ਬੀਜੇਪੀ ਨਾਲ ਹੈ ਸਮਝੌਤਾ ਜੀ ਕੋਈ?
ਯਾਰ ਬੀਜੇਪੀ ਦੀ ਗੱਲ ਦਾ ਕੀ ਮਾਇਨੇ ਰੱਖਦੀ ਹੈ? ਉਹ ਸਾਡਾ ਕੰਮ ਅਕਾਲੀ ਦਲ ਨੂੰ ਤਕੜਾ ਕਰਨਾ ਹੈ, ਬੀਜੇਪੀ ਨੂੰ ਨਹੀਂ ਤਕੜਾ ਕਰਨਾ ਨਹੀਂ ਹੈ, ਠੀਕ ਹੈ ਨਾ? ਅਸੀਂ ਲੋਕਾਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਅਤੇ ਪੰਥਕ ਜਿਹੜੀ ਭਾਵਨਾਵਾਂ ਨੇ ਉਹਨਾਂ ਤੇ ਪਹਿਰਾ ਦੇਣਾ ਹੈਗਾ, ਉਹ ਨਿਸ਼ਾਨਾ ਲੈ ਕੇ ਅਸੀਂ ਚੱਲੇ ਹਾਂ। ਬੀਜੇਪੀ ਦੀ ਅਜੇ ਕੋਈ ਗੱਲ ਕਰਨ ਦਾ ਕੋਈ ਤੁਕ ਨਹੀਂ ਬਣਦਾ, ਨਾ ਹੀ ਕੋਈ ਮਾਇਨੇ ਹੈ।
ਆ ਲੋਕਾਂ 'ਚ।
ਦੇਖੋ, ਉਤਸ਼ਾਹ ਤਾਂ ਜਿਸ ਦਿਨ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਹੋਏ ਨੇ, ਸੰਗਤ ਵਿੱਚ ਇੱਕ ਬਹੁਤ ਵੱਡੀ ਭਾਵਨਾ ਜੁੜੀ ਹੋਈ ਹੈ ਕਿ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਅਨੁਸਾਰ ਜੋ ਸ਼੍ਰੋਮਣੀ ਅਕਾਲੀ ਦਲ ਦਾ ਪਿਛਲੇ ਸਮੇਂ ਦੌਰਾਨ ਉਹਨਾਂ ਦੇ ਰਾਹੀਂ ਸਿੱਖ ਸਿਧਾਂਤਾਂ ਦਾ, ਸਾਡੀਆਂ ਸੰਸਥਾਵਾਂ ਦਾ, ਪਰੰਪਰਾਵਾਂ ਦਾ ਜੋ ਘਾਣ ਹੋਇਆ, ਉਸ ਦੇ ਤਹਿਤ ਇਹ ਜੋ ਅਕਾਲੀ ਦਲ ਨਵਾਂ ਹੋਂਦ ਵਿੱਚ ਆਇਆ ਪੁਨਰ ਸੁਰਜੀਤੀ ਦੇ ਰੂਪ ਵਿੱਚ, ਇਸ ਨੂੰ ਬਹੁਤ ਵੱਡਾ ਹੁੰਗਾਰਾ ਸਮੁੱਚੇ ਪੰਜਾਬ 'ਚ ਹਰ ਵਰਗ 'ਚੋਂ ਮਿਲ ਰਿਹਾ। ਸੋ ਤੁਸੀਂ ਦੇਖ ਰਹੇ ਹੋ ਕਿ ਔਰ ਜੋ ਲੌਂਗੋਵਾਲ ਸਾਹਿਬ ਵਿਖੇ ਕਾਨਫਰੰਸ ਹੋਣੀ ਹੈ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਦੀ ਯਾਦ 'ਚ, ਔਰ ਉਹ ਇਸ ਵਾਰ ਇੱਕ ਇਤਿਹਾਸਿਕ ਇਕੱਠ ਹੋਊਗਾ। ਔਰ ਸਮੁੱਚਾ ਪੰਜਾਬ ਇਹ ਚਾਹੁੰਦਾ ਹੈ ਕਿ ਪੰਜਾਬ ਵਿੱਚ ਜੋ ਖੇਤਰੀ ਪਾਰਟੀ ਦਾ ਰੋਲ ਸੀ, ਜੋ ਅਕਾਲੀ ਦਲ ਨੂੰ ਨਿਭਾਉਣਾ ਚਾਹੀਦਾ ਸੀ, ਉਹ ਨਹੀਂ ਨਿਭਾ ਸਕੇ। ਔਰ ਅੱਜ ਪੰਜਾਬ ਔਰ ਪੰਥ ਦੀਆਂ ਹੱਕੀ ਮੰਗਾਂ ਪਿੱਛੇ ਪੈ ਗਈਆਂ ਔਰ ਸਿਰਫ ਨਿੱਜ ਅਤੇ ਸੱਤਾ ਦੇ ਲਾਲਸਾ 'ਚ ਹੀ ਉਲਝ ਕੇ ਰਹਿ ਗਏ ਸਾਰੀਆਂ ਸਿਆਸੀ ਪਾਰਟੀਆਂ। ਇਸ ਕਰਕੇ ਨਵਾਂ ਪਲੇਟਫਾਰਮ ਜਿਹੜਾ ਬਣਿਆ, ਇਹ ਪੰਜਾਬ ਦੇ ਏਜੰਡੇ 'ਤੇ ਔਰ ਪੰਥ ਦੇ ਏਜੰਡੇ 'ਤੇ ਕੰਮ ਕਰੂਗਾ, ਕੋਈ ਇਕੱਲਾ ਸੱਤਾ ਦੀ ਲਾਲਸਾ ਲਈ ਕੰਮ ਨਹੀਂ ਕਰੂਗਾ। ਇਸ ਭਾਵਨਾ ਨਾਲ ਦੁਬਾਰਾ ਉਤਸ਼ਾਹ ਜਿਹੜਾ ਲੋਕਾਂ 'ਚ ਪੈਦਾ ਹੋਇਆ।
ਬਾਦਲ ਗਿਆਨੀ ਹਰਪ੍ਰੀਤ ਤੇ ਦੋਸ਼ ਲਾਏ ਗਏ ਨੇ ਵੀ ਅਕਾਲ ਤਖਤ ਤੇ ਜਿਹੜਾ ਹਮਲਾ ਹੋਇਆ ਉਹ ਸੁਖਬੀਰ ਬਾਦਲ ਤੇ ਉਹਨਾਂ ਨੇ ਕਰਾਇਆ।
ਇਹ ਬਹੁਤ ਛੋਟੀਆਂ ਗੱਲਾਂ ਨੇ, ਨਾ ਤਾਂ ਜਿਹੜੇ ਕਹਿ ਰਹੇ ਨੇ ਉਹਨਾਂ ਨੂੰ ਵੀ ਪਤਾ ਵੀ ਨਹੀਂ ਕਰਵਾਇਆ, ਔਰ ਕਰਵਾਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ। ਸੋ ਇਸ ਕਿਸਮ ਦੀਆਂ ਗੱਲਾਂ ਮੈਂ ਸਮਝਦਾ ਇੰਨੀ ਛੋਟੇ ਪੱਧਰ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਸ ਕਿਸਮ ਦੀ ਦੂਸ਼ਣਬਾਜ਼ੀ ਇਹ ਮੈਂ ਜਿਹੜਾ ਬੰਦਾ ਕਰਦਾ ਨਾ ਜੀ, ਉਹ ਵੀ ਘਟਦਾ ਇਸ ਗੱਲ ਨਾਲ। ਸੋ ਸਾਨੂੰ ਫਰਾਖ ਦਿਲੀ ਨਾਲ ਆਪਦਾ ਪੰਥ ਔਰ ਪੰਜਾਬ ਲਈ ਕੰਮ ਕਰਨ, ਆਪਦੀ ਲਕੀਰ ਵੱਡੀ ਖਿੱਚਣ, ਜਿਹੜਾ ਵਧੀਆ ਕੰਮ ਕਰੂਗਾ ਲੋਕ ਉਹਨੂੰ ਪ੍ਰਵਾਨ ਕਰਨਗੇ। ਜੇ ਰਿਜੈਕਟ ਕੀਤਾ ਲੋਕਾਂ ਨੇ ਉਹਨਾਂ ਨੂੰ ਤਾਂ ਇਸੇ ਕਰਕੇ ਕੀਤਾ ਵੀ ਉਹਨਾਂ ਨੇ ਪੰਜਾਬ ਔਰ ਪੰਥ ਵਸਾਰਤਾ। ਅੱਜ ਜੇ ਦੁਬਾਰਾ ਪੰਜਾਬ ਔਰ ਪੰਥ ਦੀ ਪੁਨਰ ਸੁਰਜੀਤੀ ਹੋ ਰਹੀ ਹੈ, ਉਦੋਂ ਤੋਂ ਉਹਨੂੰ ਖਤਰਾ ਨਹੀਂ ਮਹਿਸੂਸ ਕਰਨਾ ਚਾਹੀਦਾ, ਸਗੋਂ ਆਪ ਖੁਦ ਏਜੰਡੇ 'ਤੇ ਆਉਣ। ਔਰ ਜੇ ਆਪ ਏਜੰਡੇ 'ਤੇ ਆਉਣਗੇ ਤਾਂ ਲੋਕ ਜਿਹੜਾ ਚੰਗਾ ਕੰਮ ਕਰੂਗਾ ਉਹਨੂੰ ਪ੍ਰਵਾਨ ਕਰਨਗੇ। ਦੂਸ਼ਣਬਾਜ਼ੀ ਕਰਨ ਦੀ ਕੀ ਲੋੜ ਹੈ ਕਿਸੇ ਤੇ?
27 ਨੂੰ ਲੈ ਕੇ ਤਿਆਰੀਆਂ ਪੂਰੀਆਂ ਜੀ?
ਇਹ 27 ਦੇਖੋ, ਸੱਤਾ ਅਕਾਲੀ ਦਲ ਕਿਹੜੀ ਗੱਲੋਂ ਕਮਜ਼ੋਰ ਹੋਇਆ? ਕਿਉਂਕਿ ਅਕਾਲੀ ਦਲ ਨੇ ਨਿਸ਼ਾਨਾ ਸਿਰਫ ਸੱਤਾ ਬਣਾ ਲਿਆ। ਸਰਕਾਰ, ਸੱਤਾ ਔਰ ਨਿੱਜ, ਇਹ ਤਿੰਨ ਚੀਜ਼ਾਂ ਤੇ ਅਸੀਂ ਕੇਂਦਰਿਤ ਹੋ ਗਏ। ਸਾਡਾ ਨਿਸ਼ਾਨਾ ਇਹ ਨਹੀਂ ਸੀ ਅਕਾਲੀ ਦਲ ਦਾ। ਅਕਾਲੀ ਦਲ ਦਾ ਨਿਸ਼ਾਨਾ ਪੰਜਾਬ ਔਰ ਪੰਥ ਦੇ ਹਿੱਤਾਂ ਦੀ ਪਹਿਰੇਦਾਰੀ ਸੀ। ਉਹ ਅਸੀਂ ਛੱਡਤੀ ਤੇ ਸੱਤਾ ਤਾਂ ਹੀ ਪਿੱਛੇ ਰਹਿ ਗਿਆ। ਔਰ ਹੁਣ ਅਸੀਂ ਏਜੰਡੇ ਦੀ ਰਾਜਨੀਤੀ ਕਰਨੀ ਹੈ। ਸੱਤਾ ਤਾਂ ਫਿਰ ਸੰਗਤ ਆਪੇ ਹੀ ਦੇ ਦਿੰਦੀ ਹੈ, ਜਦੋਂ ਤੁਹਾਨੂੰ ਸੰਗਤ ਨੂੰ ਇਹ ਮਹਿਸੂਸ ਹੁੰਦਾ ਕਿ ਵੀ ਇਹ ਏਜੰਡੇ ਤੇ ਕੰਮ ਕਰ ਰਹੇ ਨੇ, ਇਹ ਪੰਜਾਬ ਔਰ ਪੰਥ ਦੇ ਭਲੇ ਲਈ ਕੰਮ ਕਰ ਰਹੇ ਨੇ। ਚੋਣਾਂ ਰਾਜਸੀ ਪਾਰਟੀ ਦਾ ਲੜਨਾ ਮਨੋਰਥ ਹੁੰਦਾ ਹੀ ਆ। ਚੋਣਾਂ ਲੜਨੀਆਂ ਨੇ, ਪਰ ਸੱਤਾ ਲਈ ਨਹੀਂ ਲੜਨੀਆਂ, ਏਜੰਡੇ ਲਈ ਲੜਨੀਆਂ ਨੇ। ਪੰਜਾਬ ਔਰ ਪੰਥ ਦੇ ਏਜੰਡੇ ਤੇ ਪਹਿਰਾ ਦੇਣਾ।
ਹਾਂਜੀ, ਅੱਜ ਦੀ ਮੀਟਿੰਗ।
ਸੋ ਅੱਜ ਹਲਕਾ ਧੂਰੀ ਦੇ ਵਿੱਚੋਂ ਸਾਰੇ 20 ਅਗਸਤ ਦੀ ਜਿਹੜੀ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਹਰ ਸਾਲ ਬਰਸੀ ਮਨਾਈ ਜਾਂਦੀ ਹੈ, ਉਹਦੇ ਸੰਬੰਧ 'ਚ ਅੱਜ ਸਾਰੀ ਇੱਥੇ ਮੀਟਿੰਗ ਕੀਤੀ ਗਈ ਹੈ। ਔਰ ਮੈਂ ਸਮਝਦਾ ਧੂਰੀ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚੋਂ ਸਾਡੇ ਮੇਨ ਜਿਹੜੇ ਵਰਕਰ ਨੇ, ਮੇਨ ਆਗੂ ਨੇ, ਉਹ ਸਾਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਸੋ ਉਹਨਾਂ ਸਾਰਿਆਂ ਦੀ ਡਿਊਟੀ ਲਾਈ ਗਈ ਹੈ ਕਿ ਹਰ ਪਿੰਡ ਦੇ ਵਿੱਚੋਂ ਔਰ ਜਿਹੜੇ ਬੱਸਾਂ ਦਾ ਪ੍ਰਬੰਧ ਜਿਹੜਾ ਹੈਗਾ ਉਹ ਕੀਤਾ ਗਿਆ, ਹੋਰ ਸਾਧਨਾਂ ਦਾ ਪ੍ਰਬੰਧ ਕੀਤਾ ਗਿਆ। ਮੈਂ ਸਮਝਦਾ ਕਿ ਸਾਡੇ ਵਰਕਰਾਂ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਹੈ ਔਰ ਜਿਸ ਤਰ੍ਹਾਂ ਸਾਡੇ ਪ੍ਰਬੰਧ ਵੀ, ਸਾਡੀਆਂ ਬੱਸਾਂ ਵੀ ਛੋਟੀਆਂ ਰਹਿ ਜਾਣਗੀਆਂ। ਮੈਨੂੰ ਤਾਂ ਇਹ ਲੱਗਦਾ ਕਿ ਜਿਵੇਂ ਅਸੀਂ ਸਾਰੇ ਵਰਕਰਾਂ ਦਾ ਉਤਸ਼ਾਹ ਦੇਖ ਰਹੇ ਹਾਂ, ਕਿਉਂਕਿ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹਦੀ ਔਰ ਬਣਿਆ ਹੈਗਾ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਇਹ ਭਰਤੀ ਹੋਈ ਹੈ ਔਰ ਭਰਤੀ 15 ਲੱਖ ਤੋਂ ਵੱਧ ਜਿਹੜੀ ਆ ਸਾਡੀ ਮੈਂਬਰਸ਼ਿਪ ਹੋਈ ਹੈ। ਔਰ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਸਾਬਕਾ ਸਿੰਘ ਸਾਹਿਬ ਨੇ, ਉਹ ਚੁਣੇ ਹੋਏ ਨੇ, ਬੀਬੀ ਸਤਵੰਤ ਕੌਰ ਜੀ ਔਰ ਜਿਹੜੇ ਇੱਕ ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚੋਂ ਨੇ। ਔਰ ਮੈਂ ਸਮਝਦਾ ਇਹਨਾਂ ਦੇ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਬੜੀ ਵੱਡੀ ਉਤਸ਼ਾਹ ਪਾਇਆ ਗਿਆ ਹੈ। ਦੇਖੋ ਤੁਸੀਂ, ਲੋਕ ਧੜਾ ਧੜ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਔਰ ਵੱਡੀ ਗਿਣਤੀ ਦੇ ਵਿੱਚ ਜੁੜ ਰਹੇ ਨੇ। ਤੁਸੀਂ ਦੇਖੋ ਵੱਡੇ ਵੱਡੇ ਆਗੂ, ਕੋਈ MP, MLA ਜਾਂ ਕੋਈ ਹੋਰ ਫੈਡਰੇਸ਼ਨਾਂ ਦੇ ਪ੍ਰਧਾਨ, ਉਹ ਸਾਰੇ ਇੱਧਰ ਆ ਰਹੇ ਨੇ। ਤੁਸੀਂ ਦੇਖੋਗੇ 20 ਤਰੀਕ ਨੂੰ ਬਹੁਤ ਵੱਡਾ ਇਕੱਠ ਜਿਹੜਾ ਲੌਂਗੋਵਾਲ ਦੀ ਧਰਤੀ ਦੇ ਉੱਤੇ ਹੋ ਰਿਹਾ ਔਰ ਮੈਂ ਸਮਝਦਾ ਕਿ ਇਸ ਇਕੱਠ ਨੇ ਹੀ ਨਿਤਾਰਾ ਕਰ ਦੇਣਾ ਸਾਡੇ ਨੇ ਕਿ ਕਿੱਡਾ ਵੱਡਾ ਇਕੱਠ ਹੈ, ਲੋਕ ਕਿਹੜੇ ਕਿਹੜੇ ਪਾਸੇ ਨੇ। ਸੋ ਇਸ ਕਰਕੇ ਮੈਂ ਸਮਝਦਾ ਜੋ ਇਹ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦੇ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ, ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਇੱਕ ਐਡੀ ਹਵਾ ਬਣਨੀ ਹੈ, ਇੱਕ ਹਨੇਰੀ ਆਉਣੀ ਹੈ, ਇਹਦੇ ਸਾਹਮਣੇ ਕੋਈ ਖੜ੍ਹ ਨਹੀਂ ਸਕਣਾ।